ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਖੁਸ਼ਹਾਲ ਦੇਸ਼ ਦੀ ਜਿੱਥੇ ਭਾਰਤ ਦਾ ਹਰ ਨਾਗਰਿਕ ਜਾਣਾ ਚਾਹੁੰਦਾ ਹੈ, ਹਰ ਪੰਜਾਬੀ ਉੱਥੇ ਜਾ ਕੇ ਆਪਣੀ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ ਤੇ ਆਪਣਾ ਫਿਊਚਰ ਬਣਾਉਣਾ ਚਾਹੁੰਦਾ। ਉਹ ਚਾਹੇ ਕਿਸੇ ਵੀ ਤਰੀਕੇ ਉੱਥੇ ਪਹੁੰਚੇ। ਜਿਹੜਾ ਉਹਨਾਂ ਦੀ ਨਜ਼ਰ ਦੇ ਵਿੱਚ ਬਹੁਤ ਹੀ ਸਾਫ਼ ਸੁਥਰਾ ਤੇ ਇੱਕ ਐਸਾ ਦੇਸ਼ ਹੈ ਜਿੱਥੇ ਦੇ ਕਾਨੂੰਨ ਤੇ ਦੇਸ਼ ਦੀਆਂ ਸਿਫਤਾਂ ਇੱਥੇ ਆ ਕੇ ਲੋਕ ਕਰਦੇ ਨੇ ਜਿਹੜੇ ਉੱਥੇ ਗਏ ਹੋਏ ਨੇ, ਵੀ ਉੱਥੇ ਕਾਨੂੰਨ ਐਡਾ ਵਧੀਆ, ਉੱਥੇ ਬਹੁਤ ਹੀ ਵਧੀਆ ਕਾਨੂੰਨ ਹੈ, ਦੋ ਮਿੰਟ ਦੇ ਵਿੱਚ ਪੁਲਿਸ ਆਉਂਦੀ ਹੈ, ਬਿਨਾਂ ਮਤਲਬ ਕਿਸੇ ਨੂੰ ਤੰਗ ਨਹੀਂ ਕੀਤਾ ਜਾ ਸਕਦਾ ਤੇ ਜਿਹੜਾ ਅਪਰਾਧੀ ਹੈ ਉਹਨੂੰ ਬਖਸ਼ਿਆ ਨਹੀਂ ਜਾਂਦਾ। ਬੜੀਆਂ ਵਧਾ ਚੜ੍ਹਾ ਕੇ ਜਿਹੜੀਆਂ ਗੱਲਾਂ ਇੱਥੇ ਕੀਤੀਆਂ ਜਾਂਦੀਆਂ ਨੇ, ਪਰ ਜਿਹੜੀਆਂ ਪੋਲ ਹੌਲੀ ਹੌਲੀ ਕਿਸੇ ਦੀਆਂ ਵੀ ਖੁੱਲ੍ਹਦੀਆਂ ਨੇ ਤੇ ਹੁਣ ਖੁੱਲ੍ਹਣੀਆਂ ਸ਼ੁਰੂ ਹੁੰਦੀਆਂ ਨੇ। ਅੱਜ ਜਿਹੜੀ ਆਪਾਂ ਘਟਨਾ ਦੀ ਗੱਲ ਕਰਨ ਲੱਗੇ ਹਾਂ, ਤੀਹ ਜੁਲਾਈ ਦੋ ਹਜ਼ਾਰ ਪੱਚੀ, ਅਮਰੀਕਾ ਦੇ ਵਿੱਚ ਰਹਿਣ ਵਾਲਾ ਪਰਮਜੀਤ ਸਿੰਘ ਇੰਡੀਆ ਆਉਂਦਾ ਆਪਣੀ ਪਤਨੀ ਤੇ ਆਪਣੀ ਬੇਟੀ ਤੇ ਬੇਟੇ ਦੇ ਨਾਲ, ਦੋ ਬੱਚਿਆਂ ਦੇ ਨਾਲ। ਇੱਥੇ ਪੰਜਾਬ ਦੇ ਵਿੱਚ ਉਹਦਾ ਕਾਫੀ ਸਾਲਾਂ ਤੋਂ ਇਲਾਜ ਚੱਲਦਾ ਸੀ, ਬ੍ਰੇਨ ਟਿਊਮਰ ਸੀ। ਇੱਥੇ ਆ ਕੇ ਇਲਾਜ ਕਰਵਾਉਣਾ, ਦਵਾਈ ਲੈਣੀ, ਉਸ ਤੋਂ ਬਾਅਦ ਫਿਰ ਵਾਪਸ ਚਲੇ ਜਾਣਾ, ਕਿਉਂਕਿ ਉੱਥੇ ਉਹਨਾਂ ਦਾ ਬਹੁਤ ਤਕੜਾ ਬਿਜ਼ਨਸ ਹੁੰਦਾ। ਤੀਹ ਜੁਲਾਈ ਨੂੰ ਜਿਵੇਂ ਪਰਿਵਾਰ ਦੀ ਪਹਿਲਾਂ ਪਲਾਨਿੰਗ ਸੀ, ਪਰਮਜੀਤ ਸਿੰਘ ਤੇ ਉਹਨਾਂ ਦਾ ਬੇਟਾ ਜਿਹੜਾ ਅਮਰੀਕਾ ਦਾ ਹੀ ਜੰਮਪਲ ਸੀ, ਉੱਥੋਂ ਦਾ ਨਾਗਰਿਕ ਸੀ, ਜਿਹੜੇ ਪਰਮਜੀਤ ਸਿੰਘ ਸੀ ਇਹ ਵੀ ਗਰੀਨ ਕਾਰਡ ਹੋਲਡਰ ਸੀ, ਤੀਹ ਸਾਲਾਂ ਤੋਂ ਵੱਧ ਇਹ ਉੱਥੇ ਜ਼ਿੰਦਗੀ ਆਪਣੀ ਬਤੀਤ ਕਰ ਚੁੱਕੇ ਸੀ। ਦੋਨੋਂ ਪਿਓ ਪੁੱਤ ਜਾਂਦੇ ਨੇ ਤੇ ਇਹਨਾਂ ਨੇ ਸ਼ਿਕਾਗੋ ਓਹੇਅਰ ਏਅਰਪੋਰਟ ਤੇ ਉਤਰਨਾ ਹੁੰਦਾ। ਉੱਥੇ ਇਹਨਾਂ ਨੂੰ ਲੈਣ ਵਾਸਤੇ ਪਰਮਜੀਤ ਸਿੰਘ ਦੇ ਭਰਾ ਤੇ ਉਹਨਾਂ ਦੀ ਭਤੀਜੀ ਕਿਰਨ, ਇਹ ਦੋਨੋਂ ਉੱਥੇ ਪਹੁੰਚੇ ਹੁੰਦੇ ਨੇ। ਗਿਆਰਾਂ ਵਜੇ ਫਲਾਈਟ ਸ਼ਿਕਾਗੋ ਦੇ ਓਹੇਅਰ ਏਅਰਪੋਰਟ ਤੇ ਪਹੁੰਚਦੀ ਹੈ। ਲੋਕ ਬਾਹਰ ਨਿਕਲਦੇ ਨੇ, ਲੋਕ ਕੋਲੋਂ ਲੰਘ ਜਾਂਦੇ ਨੇ, ਕਿਸੇ ਨੂੰ ਕੋਈ ਲੈਣ ਆਇਆ ਹੁੰਦਾ ਕੋਈ ਆਪਣੇ ਸਾਧਨ ਤੇ, ਪਰ ਉਹ ਪਿਓ ਧੀ ਖੜੇ ਉਡੀਕਦੇ ਰਹਿੰਦੇ ਨੇ ਆਪਣੇ ਭਰਾ ਤੇ ਆਪਣੇ ਚਾਚੇ ਨੂੰ। ਅੱਧਾ ਘੰਟਾ ਬੀਤਦਾ, ਇੱਕ ਘੰਟਾ ਬੀਤਦਾ, ਇੰਤਜ਼ਾਰ ਕਰਦੇ ਰਹਿੰਦੇ ਨੇ। ਵਾਪਸ ਪੰਜਾਬ ਫੋਨ ਕੀਤਾ ਜਾਂਦਾ, ਪੁੱਛਿਆ ਜਾਂਦਾ ਤੇ ਉਹ ਵੀ ਦੱਸਦੇ ਨੇ ਵੀ ਉਹਨਾਂ ਦੀ ਇਹ ਫਲਾਈਟ ਸੀ, ਇੰਨੇ ਵਜੇ ਉਹਨਾਂ ਨੇ ਪਹੁੰਚਣਾ ਸੀ। ਤੇ ਇਹ ਗੱਲ ਇਹਨਾਂ ਨਾਲ ਵੀ ਹੋਈ ਸੀ ਪਰਮਜੀਤ ਸਿੰਘ ਦੀ, ਪਰ ਉਹ ਹੈਰਾਨ ਹੁੰਦੇ ਨੇ ਵੀ ਹਜੇ ਤੱਕ ਉਹ ਬਾਹਰ ਕਿਉਂ ਨਹੀਂ ਆਏ। ਫਿਰ ਡੇਢ ਦੋ ਘੰਟੇ ਬਾਅਦ ਪਰਮਜੀਤ ਸਿੰਘ ਦਾ ਫੋਨ ਆਉਂਦਾ ਵੀ ਸਾਨੂੰ ਇੱਥੇ ਆਈਸ ਵਾਲਿਆਂ ਨੇ, ਆਈ ਸੀ ਈ ਵਾਲਿਆਂ ਨੇ ਰੋਕਿਆ ਪੁੱਛਗਿੱਛ ਕਰਨ ਦੇ ਲਈ ਤੇ ਸਾਨੂੰ ਹਜੇ ਅੱਧਾ ਪੌਣਾ ਘੰਟਾ ਹੋਰ ਲੱਗੇਗਾ। ਇਹਨਾਂ ਨੂੰ ਥੋੜ੍ਹਾ ਜਿਹਾ ਦਿਲਾਸਾ ਮਿਲਦਾ ਵੀ ਚੱਲ ਅੰਦਰ ਨੇ ਤੇ ਪੁੱਛਗਿੱਛ ਚੱਲਦੀ ਹੈ, ਕੋਈ ਗੱਲ ਨਹੀਂ, ਆ ਜਾਣਗੇ। ਹੁਣ ਇੱਕ ਘੰਟਾ ਬੀਤਦਾ, ਦੋ ਬੀਤਦੇ ਨੇ, ਤਿੰਨ ਬੀਤਦੇ ਨੇ, ਉਸ ਤੋਂ ਬਾਅਦ ਪਰਮਜੀਤ ਸਿੰਘ ਦਾ ਫੋਨ ਨਹੀਂ ਲੱਗਦਾ। ਪਰਮਜੀਤ ਸਿੰਘ ਤੇ ਉਹਨਾਂ ਦਾ ਸੋਲਾਂ ਸਾਲ ਦਾ ਬੇਟਾ ਉਹ ਏਅਰਪੋਰਟ ਦੇ ਅੰਦਰ ਹੁੰਦੇ ਨੇ, ਬਾਹਰ ਨਹੀਂ। ਫਿਰ ਪਿਓ ਧੀ ਆਪਣੇ ਤੌਰ ਤੇ ਉੱਥੇ ਅਧਿਕਾਰੀਆਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰਦੇ ਨੇ ਵੀ ਪਰਮਜੀਤ ਸਿੰਘ ਤੇ ਉਹਨਾਂ ਦਾ ਬੇਟਾ ਉਹ ਹਜੇ ਤੱਕ ਬਾਹਰ ਕਿਉਂ ਨਹੀਂ ਆਏ, ਅੰਦਰ ਉਹਨਾਂ ਨੂੰ ਇੰਨਾ ਕੀ ਟਾਈਮ ਲੱਗ ਰਿਹਾ, ਚੱਕਰ ਕੀ ਹੈ, ਸਾਰਾ ਕੁਝ ਜਦੋਂ ਪੁੱਛਿਆ ਜਾਂਦਾ ਤਾਂ ਉਹ ਅਧਿਕਾਰੀਆਂ ਦਾ ਕਹਿਣਾ ਹੁੰਦਾ ਵੀ ਅਸੀਂ ਤੁਹਾਨੂੰ ਪਤਾ ਕਰਕੇ ਦੱਸਦੇ ਹਾਂ।
ਉਹ ਜਦੋਂ ਥੋੜ੍ਹੀ ਦੇਰ ਬਾਅਦ ਅਧਿਕਾਰੀ ਆ ਕੇ ਇਹਨਾਂ ਨੂੰ ਦੱਸਦੇ ਨੇ ਵੀ ਉਹਨਾਂ ਦਾ ਇੱਕ ਕੇਸ ਹੈ, ਉਹ ਕੇਸ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਰੋਕਿਆ ਹੋਇਆ, ਉਹਨਾਂ ਤੋਂ ਪੁੱਛਗਿੱਛ ਚੱਲਦੀ ਹੈ। ਹੁਣ ਇਹ ਹੈਰਾਨ ਹੁੰਦੇ ਨੇ ਵੀ ਕਿਹੜਾ ਕੇਸ ਹੈ। ਇਹਨਾਂ ਨੂੰ ਪਿਓ ਧੀ ਨੂੰ ਕੁਝ ਵੀ ਨਹੀਂ ਦੱਸਿਆ ਜਾਂਦਾ। ਹੁਣ ਇਹ ਪਿਓ ਧੀ ਇੱਥੇ ਖੜ੍ਹੇ ਇੰਤਜ਼ਾਰ ਕਰਦੇ ਰਹਿੰਦੇ ਨੇ। ਕਰੀਬ ਅੱਠ ਘੰਟੇ ਬਾਅਦ ਫਿਰ ਇੱਕ ਫੋਨ ਕਾਲ ਆਉਂਦੀ ਹੈ ਇਹਨਾਂ ਦੇ ਫੋਨ ਤੇ, ਤੇ ਕਿਹਾ ਜਾਂਦਾ ਵੀ ਤੁਸੀਂ ਆ ਕੇ ਅੰਦਰ ਜਿਹੜਾ ਪਰਮਜੀਤ ਸਿੰਘ ਦਾ ਬੇਟਾ ਉਹਨੂੰ ਲਿਜਾ ਸਕਦੇ ਹੋ, ਪਰਮਜੀਤ ਤੋਂ ਅਸੀਂ ਕੋਈ ਸਵਾਲ ਕਰਨੇ ਨੇ, ਉਹ ਹਜੇ ਨਹੀਂ ਜਾ ਸਕਦੇ। ਫਿਰ ਉਹ ਲੜਕੇ ਨੂੰ ਇਹਨਾਂ ਦੇ ਹਵਾਲੇ ਕੀਤਾ ਜਾਂਦਾ ਤੇ ਪੁੱਛਿਆ ਜਾਂਦਾ, ਤੇ ਅਧਿਕਾਰੀਆਂ ਦਾ ਕਹਿਣਾ ਸੀ, ਜਿਹੜੇ ਆਈਸ ਵਾਲੇ ਸੀ, ਇਮੀਗ੍ਰੇਸ਼ਨ ਕਸਟਮਸ ਇਨਫੋਰਸਮੈਂਟ ਵਾਲੇ ਦਾ ਕਹਿਣਾ ਸੀ ਵੀ ਇਹਨਾਂ ਤੇ ਇੱਕ ਪੁਰਾਣਾ ਕੇਸ ਹੈ ਉੱਨੀ ਸੌ ਨੜਿਨਵੇਂ ਦੇ ਵਿੱਚ। ਹੁਣ ਜਦੋਂ ਉਹ ਕੇਸ ਦਾ ਪਤਾ ਲੱਗਦਾ ਤਾਂ ਪਰਿਵਾਰ ਦਾ ਕਹਿਣਾ ਸੀ ਉਹ ਕੇਸ ਦੋ ਹਜ਼ਾਰ ਦੋ ਦੇ ਵਿੱਚ ਹੱਲ ਹੋ ਚੁੱਕਿਆ ਹੈ। ਇੱਕ ਛੋਟਾ ਜਿਹਾ ਕੇਸ ਸੀ, ਸਿਰਫ ਤੀਹ ਸੈਂਟ ਦੀਆਂ ਕਾਲਾਂ ਕੀਤੀਆਂ ਗਈਆਂ ਸੀ ਤੇ ਉਹ ਕੇਸ ਦੋ ਹਜ਼ਾਰ ਦੋ ਦੇ ਵਿੱਚ ਕੋਰਟ ਵੱਲੋਂ ਜਿਹੜਾ ਉਹ ਖਾਰਜ ਕਰ ਦਿੱਤਾ ਗਿਆ। ਪਰ ਉਹ ਕੇਸ ਹੁਣ ਬਾਈ ਤੇਈ ਸਾਲਾਂ ਬਾਅਦ ਉਹਦਾ ਕੋਈ ਮਤਲਬ ਨਹੀਂ ਬਣਦਾ ਜਿਹੜਾ ਕੇਸ ਕੋਰਟ ਚੋਂ ਖਾਰਜ ਹੋ ਚੁੱਕਿਆ। ਪਰ ਜਿਹੜੇ ਆਈਸੀ ਵਾਲੇ ਸੀ ਉਹ ਸੁਣਨ ਵਾਸਤੇ ਕੁਝ ਵੀ ਤਿਆਰ ਨਹੀਂ ਸੀ। ਪਰਿਵਾਰ ਵੱਲੋਂ ਕਿਹਾ ਜਾਂਦਾ ਵੀ ਉਹਨਾਂ ਨੂੰ ਬ੍ਰੇਨ ਟਿਊਮਰ ਹੈ, ਉਹਨਾਂ ਦੀਆਂ ਦਵਾਈਆਂ ਚੱਲਦੀਆਂ ਨੇ, ਪਰ ਆਈਸੀਈ ਵਾਲੇ ਉਹਨਾਂ ਦੀ ਕਿਸੇ ਵੀ ਗੱਲ ਤੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਇਹ ਵੀ ਕਹਿਣਾ ਇੱਥੇ ਗਲਤ ਨਹੀਂ ਹੋਏਗਾ ਵੀ ਉਹਨਾਂ ਦੀ ਜਿਹੜੀ ਇਨਸਾਨੀਅਤ ਹੈ, ਜਿਹੜੀਆਂ ਇੱਧਰ ਆ ਕੇ ਤਾਰੀਫਾਂ ਕੀਤੀਆਂ ਜਾਂਦੀਆਂ ਸਨ, ਉਹ ਬਿਲਕੁਲ ਦਰਕਨਾਰ ਕਰ ਦਿੱਤੀਆਂ ਜਾਂਦੀਆਂ ਨੇ। ਉਹ ਇਨਸਾਨੀਅਤ ਇੱਕ ਪਾਸੇ ਰੱਖ ਦਿੱਤੀ ਜਾਂਦੀ ਹੈ, ਛਿੱਕੇ ਟੰਗ ਦਿੱਤੀ ਜਾਂਦੀ ਹੈ। ਜਿਹੜਾ ਕਾਨੂੰਨ ਦੇ ਮੁਤਾਬਕ ਤੁਸੀਂ ਅੜਤਾਲੀ ਘੰਟੇ ਤੋਂ ਵੱਧ ਉੱਥੇ ਹਿਰਾਸਤ ਦੇ ਵਿੱਚ ਨਹੀਂ ਰੱਖ ਸਕਦੇ, ਪਰ ਪਰਮਜੀਤ ਨੂੰ ਪੂਰੇ ਪੰਜ ਦਿਨ ਏਅਰਪੋਰਟ ਤੇ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ। ਇੱਕ ਬਿਮਾਰ ਬੰਦੇ ਨੂੰ ਨਾ ਤਾਂ ਉਹਦੀ ਬਿਮਾਰੀ ਤੇ ਕੋਈ ਧਿਆਨ ਦਿੱਤਾ ਜਾਂਦਾ, ਨਾ ਉਹਦੀਆਂ ਦਵਾਈਆਂ ਤੇ ਧਿਆਨ ਦਿੱਤਾ ਜਾਂਦਾ। ਜਿਸ ਬੰਦੇ ਕੋਲ ਗਰੀਨ ਕਾਰਡ ਹੁੰਦਾ ਉਹਦੇ ਤੇ ਵੀ ਧਿਆਨ ਨਹੀਂ ਦਿੱਤਾ ਜਾਂਦਾ। ਉਦੋਂ ਬਾਅਦ ਫਿਰ ਪਰਿਵਾਰ ਜਿਹੜਾ ਉਹ ਕੋਰਟ ਵੱਲ ਭੱਜਦਾ। ਹੁਣ ਜਿਹੜਾ ਕੇਸ ਸੀ, ਇਹ ਛੋਟਾ ਜਿਹਾ ਜਿਹੜਾ ਕੇਸ ਜਿਸ ਕਰਕੇ ਉਹਨਾਂ ਨੇ ਫੜਿਆ ਸੀ, ਜਿਹੜੇ ਪਰਮਜੀਤ ਹੁੰਦੇ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹ ਅਮਰੀਕਾ ਪਹੁੰਚਦੇ ਨੇ। ਕਿਸੇ ਦੋ ਨੰਬਰ ਦੇ ਤਰੀਕੇ ਨਾਲ ਵੀ ਨਹੀਂ ਪਹੁੰਚਦੇ। ਇਹਨਾਂ ਦੇ ਜਿਹੜੇ ਮਾਪਿਓ ਸੀ ਉਹ ਅਮਰੀਕਾ ਦੇ ਵਿੱਚ ਸੀ, ਗਰੀਨ ਕਾਰਡ ਹੋਲਡਰ ਹੁੰਦੇ ਨੇ। ਪਰਮਜੀਤ ਵੀ ਉੱਥੇ ਪਹੁੰਚਦੇ ਨੇ, ਉਹਨਾਂ ਦੇ ਥਰੂ ਉੱਥੇ ਜਾ ਕੇ ਮਿਹਨਤ ਮੁਸ਼ੱਕਤ ਸ਼ੁਰੂ ਕਰਦੇ ਨੇ। ਉਸ ਤੋਂ ਬਾਅਦ ਉੱਥੇ ਇੱਕ ਪੈਟਰੋਲ ਪੰਪ ਖਰੀਦਿਆ ਜਾਂਦਾ, ਫਿਰ ਗੈਸ ਸਟੇਸ਼ਨ, ਤੇ ਇਸ ਤਰੀਕੇ ਨਾਲ ਇਹ ਕਾਰੋਬਾਰ ਉੱਥੇ ਆਪਣਾ ਅੱਗੇ ਵਧਾਉਂਦੇ ਜਾਂਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਹੌਲੀ ਹੌਲੀ ਅਮਰੀਕਾ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਇਹਨਾਂ ਨੇ ਇੱਕ ਗੈਸ ਸਟੇਸ਼ਨ ਖਰੀਦਿਆ ਸੀ, ਜਿੱਥੇ ਇੱਕ ਇਹਨਾਂ ਦੇ ਗੈਸ ਸਟੇਸ਼ਨ ਦੇ ਉੱਤੇ ਜਨਤਕ ਫੋਨ ਪੇ ਵਾਲਾ ਸਿਸਟਮ ਸੀ। ਉੱਥੋਂ ਇਹ ਕਾਲ ਕਰਦੇ ਨੇ ਤੇ ਕਾਲ ਜਿਹੜੀ ਹੁੰਦੀ ਹੈ, ਫੋਨ ਬਿਨਾਂ ਪੈਸੇ ਮੰਗੇ ਹੀ ਕਾਲ ਕਨੈਕਟ ਹੋ ਜਾਂਦੀ ਹੈ ਇੰਡੀਆ ਦੇ ਵਿੱਚ। ਇਹਦੇ ਗੱਲ ਕਰਦੇ ਨੇ, ਇਹਨਾਂ ਨੂੰ ਇਹ ਸੀ ਵੀ ਸ਼ਾਇਦ ਇਹ ਫ੍ਰੀ ਵਾਲੀ ਹੈ। ਗੱਲ ਹੁੰਦੀ ਹੈ, ਜਿਹੜੀ ਇਹ ਮਾਮਲਾ ਸੀ ਪੂਰਾ ਤੀਹ ਕੁ ਸੈਂਟ ਦੀਆਂ ਕਾਲਾਂ ਇਹਨਾਂ ਨੇ ਕੀਤੀਆਂ ਸੀ। ਦੋ ਹਜ਼ਾਰ ਦੋ ਦੇ ਵਿੱਚ ਕਿਸੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।
ਜਿਹੜਾ ਕੇਸ ਸੀ ਇਹ ਕੋਰਟ ਦੇ ਵਿੱਚ ਪਹੁੰਚਦਾ ਤੇ ਜੱਜ ਸਾਹਿਬ ਵੱਲੋਂ ਇਹਨੂੰ ਖਾਰਜ ਕਰ ਦਿੱਤਾ ਜਾਂਦਾ ਵੀ ਕੋਈ ਐਡਾ ਅਪਰਾਧਿਕ ਮਾਮਲਾ ਨਹੀਂ, ਛੋਟੀ ਮੋਟੀ ਸਜ਼ਾ ਦੇ ਕੇ ਇਹ ਕੇਸ ਖਾਰਜ ਹੋ ਜਾਂਦਾ ਤੇ ਪਰਿਵਾਰ ਵੱਲੋਂ ਉਹਦੀਆਂ ਕਾਪੀਆਂ ਵੀ ਇਹਨਾਂ ਨੂੰ ਮੁਹੱਈਆ ਕਰਾਈਆਂ ਜਾਂਦੀਆਂ ਨੇ ਵੀ ਇਹ ਕੇਸ ਕੋਰਟ ਵੱਲੋਂ ਖਾਰਜ ਹੋ ਚੁੱਕਿਆ, ਪਰ ਆਈਸੀਈ ਵਾਲੇ ਇੱਥੇ ਵੀ ਕੋਈ ਧਿਆਨ ਨਹੀਂ ਦਿੰਦੇ। ਤੇ ਫਿਰ ਇਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਪੰਜ ਦਿਨ ਏਅਰਪੋਰਟ ਤੇ ਹਿਰਾਸਤ ਦੇ ਵਿੱਚ ਰੱਖਦੇ ਨੇ, ਫਿਰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਜਾਂਦਾ। ਇਹਨਾਂ ਨੂੰ ਇੱਕ ਠੰਡੇ ਕਮਰੇ ਦੇ ਵਿੱਚ ਰੱਖਿਆ ਜਾਂਦਾ, ਕੋਈ ਦਵਾਈ ਨਹੀਂ ਦਿੱਤੀ ਜਾਂਦੀ, ਜਿਸ ਕਾਰਨ ਇਹ ਬਿਮਾਰ ਹੋ ਜਾਂਦੇ ਨੇ। ਇਹਨਾਂ ਦੀ ਜਿਹੜੀ ਪਹਿਲੀ ਪੇਸ਼ੀ ਦੀ ਤਰੀਕ ਹੁੰਦੀ ਹੈ ਪੱਚੀ ਅਗਸਤ ਦੋ ਹਜ਼ਾਰ ਪੱਚੀ। ਜਦੋਂ ਹੁਣ ਮਾਮਲਾ ਉੱਥੇ ਪਹੁੰਚਦਾ ਤੇ ਉੱਥੇ ਜੱਜ ਸਾਹਿਬ ਵੱਲੋਂ ਦਸ ਹਜ਼ਾਰ ਦਾ ਬੌਂਡ ਇਹਨਾਂ ਨੂੰ ਕਿਹਾ ਜਾਂਦਾ ਭਰਨ ਦੇ ਲਈ ਤੇ ਬਾਹਰ ਆ ਕੇ ਇਹ ਆਪਣਾ ਕੇਸ ਲੜ ਸਕਦੇ ਨੇ, ਪਰ ਇੱਥੇ ਵੀ ਆਈਸੀਈ ਵਾਲੇ ਬੌਂਡ ਨਹੀਂ ਜਮ੍ਹਾਂ ਕਰਵਾਉਂਦੇ। ਉਹਨਾਂ ਦਾ ਕਹਿਣਾ ਸੀ ਵੀ ਇੱਕ ਦੋ ਹਜ਼ਾਰ ਅੱਠ ਦਾ ਵੀ ਕੇਸ ਹੈ ਇਹਨਾਂ ਤੇ। ਹੁਣ ਜਿਹੜਾ ਪਰਿਵਾਰ ਸੀ ਉਹ I F B ਤੇ ਰਾਜ ਦੀਆਂ ਜਿਹੜੇ ਅਪਰਾਧਿਕ ਰਿਕਾਰਡ ਸੀ ਉਹ ਵੀ ਪੇਸ਼ ਕੀਤੇ ਜਾਂਦੇ ਨੇ ਵੀ ਇਹੋ ਜਿਹਾ ਕੋਈ ਵੀ ਕੇਸ ਪਰਮਜੀਤ ਸਿੰਘ ਤੇ ਨਹੀਂ, ਪਰ ਆਈਸੀਈ ਵਾਲੇ ਕਿਸੇ ਚੀਜ਼ ਤੇ ਕੋਈ ਧਿਆਨ ਨਹੀਂ ਦਿੰਦੇ। ਹੁਣ ਆਈਸੀਈ ਵੱਲੋਂ ਐਸਾ ਕੇਸ ਦੱਸਿਆ ਜਾਂਦਾ ਘਰਦਿਆਂ ਨੂੰ ਜਿਹੜਾ ਉਹਦੇ ਤੇ ਨਾ ਕਦੇ ਸੀ ਤੇ ਨਾ ਹੈ। ਪੂਰੇ ਪ੍ਰੂਫ ਦਿੱਤੇ ਜਾਂਦੇ ਨੇ ਪਰਿਵਾਰ ਵੱਲੋਂ, ਪਰ ਉਹ ਕਿਸੇ ਵੀ ਗੱਲ ਨੂੰ ਨਾ ਮੰਨਣ ਵਾਸਤੇ ਨਾ ਸੁਣਨ ਵਾਸਤੇ ਤਿਆਰ ਸੀ। ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਪੰਜ ਦਿਨ ਉਹਨੂੰ ਏਅਰਪੋਰਟ ਤੇ ਕੈਦ ਕਰਕੇ ਰੱਖਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਜੇਲ੍ਹ ਤੋਂ ਬਾਅਦ ਜਦੋਂ ਉਹਦੀ ਪੇਸ਼ੀ ਹੁੰਦੀ ਹੈ, ਜੱਜ ਸਾਹਿਬ ਦੇ ਆਰਡਰ ਤੋਂ ਬਾਅਦ ਵੀ ਉਹਨੂੰ ਜੇਲ੍ਹ ਦੇ ਵਿੱਚ ਹੀ ਬੰਦ ਰੱਖਿਆ ਜਾਂਦਾ। ਹੁਣ ਇੱਕ ਬੰਦਾ ਉੱਨੀ ਸੌ ਚੁਰਾਨਵੇਂ 'ਚ ਉੱਥੇ ਪਹੁੰਚਦਾ, ਉਹਨੂੰ ਤੁਹਾਡਾ ਹੀ ਦੇਸ਼ ਗਰੀਨ ਕਾਰਡ ਦਿੰਦਾ, ਉੱਥੇ ਉਹ ਟੈਕਸ ਭਰਦਾ, ਬਿਜ਼ਨਸ ਕਰਦਾ, ਬਿਜ਼ਨਸ ਖਰੀਦੇ ਜਾਂਦੇ ਨੇ, ਪੈਟਰੋਲ ਪੰਪ ਖਰੀਦੇ ਜਾਂਦੇ ਨੇ, ਪੂਰੇ ਆਪਣੀ ਜ਼ਿੰਦਗੀ ਦੇ ਤੀਹ ਤੋਂ ਵੱਧ ਸਾਲ ਉੱਥੇ ਬਿਤਾਏ ਜਾਂਦੇ ਨੇ। ਉਸੇ ਦੇਸ਼ ਦੇ ਵਿੱਚ ਉਹਦੇ ਬੱਚੇ ਪੈਦਾ ਹੁੰਦੇ ਨੇ, ਉਹਦਾ ਵਿਆਹ ਹੁੰਦਾ। ਪਰ ਅੱਜ ਇੰਨੇ ਸਾਲਾਂ ਬਾਅਦ ਆ ਕੇ ਉਹ ਬੰਦਾ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੇ ਲਈ ਕਿਸੇ ਪਾਸੇ ਜਾਣ ਜੋਗਾ ਵੀ ਨਹੀਂ ਛੱਡਦੇ, ਉਹਨੂੰ ਕਿਤੇ ਜਾਣ ਹੀ ਨਹੀਂ ਦਿੱਤਾ ਜਾਂਦਾ, ਉਹਦੀ ਬਿਮਾਰੀ ਤੇ ਧਿਆਨ ਨਹੀਂ ਦਿੱਤਾ ਜਾਂਦਾ। ਇਹ ਕਾਨੂੰਨ ਨੇ ਉਹਨਾਂ ਦੇਸ਼ਾਂ ਦੇ। ਕੋਈ ਜਿਹੜਾ ਬਾਹਰਲਾ ਦੇਸ਼ ਹੈ ਉਹਦੇ ਆਪਣੀ ਮਰਜ਼ੀ ਹੁੰਦੀ ਉਹ ਕੀ ਕਰੇ ਤੇ ਕੀ ਨਾ ਕਰੇ, ਉੱਥੇ ਕੋਈ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣ ਵਾਲਾ ਵੀ ਨਹੀਂ। ਹੁਣ ਇੱਕ ਗਰੀਨ ਕਾਰਡ ਵਾਲੇ ਨੂੰ ਹੀ ਚੱਕ ਕੇ ਜਦੋਂ ਅੰਦਰ ਸਿੱਟ ਦਿੱਤਾ ਜਾਂਦਾ ਤੇ ਜਿਹੜੇ ਬਾਕੀ ਲੋਕ ਨੇ ਉਹਨਾਂ ਦਾ ਕੀ ਬਣੇਗਾ? ਲੱਖਾਂ ਲੋਕ ਜਿਹੜੇ ਇਸ ਟਾਈਮ ਡਰੇ ਪਏ ਨੇ। ਕਦੇ ਵੀ ਕੋਈ ਟਰੰਪ ਵਰਗਾ ਬੰਦਾ ਸੱਤਾ 'ਚ ਬਹਿ ਸਕਦਾ ਤੇ ਜਦੋਂ ਬੈਠੇ ਉਹ ਕਿਸੇ ਲਈ ਵੀ ਮੁਸੀਬਤ ਪੈਦਾ ਕਰ ਸਕਦਾ। ਨਾ ਤਾਂ ਇਹ ਕੋਈ ਇਨਸਾਨੀਅਤ ਦੇ ਪੱਖੋਂ, ਨਾ ਕਾਨੂੰਨੀ ਪੱਖੋਂ, ਕਿਸੇ ਪਾਸਿਓਂ ਵੀ ਇਹ ਕੋਈ ਸਹੀ ਫੈਸਲਾ ਨਹੀਂ। ਜਿਹੜੇ ਇਲੀਗਲ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਦੀ ਉਹਨੇ ਨਿਰਦੇਸ਼ ਦਿੱਤੇ ਨੇ, ਉਹਨਾਂ ਦੇ ਖਿਲਾਫ ਤਾਂ ਸਖਤ ਕਾਰਵਾਈ ਬਣਦੀ ਹੈ ਜਿਹੜੇ ਇਲੀਗਲ ਨੇ, ਪਰ ਜਿਹੜੇ ਲੀਗਲ ਤੌਰ ਤੇ ਬਿਲਕੁਲ ਸਹੀ ਨੇ ਉਹਨਾਂ ਤੇ ਵੀ ਕੋਈ ਤਰਸ ਜਾਂ ਉਹਨਾਂ ਨਾਲ ਕਹਿ ਲਈਏ ਵੀ ਸਹੀ ਤਰੀਕੇ ਨਾਲ ਪੇਸ਼ ਨਹੀਂ ਆਇਆ ਜਾ ਰਿਹਾ।
ਇੰਨੇ ਇੰਨੇ ਸਾਲਾਂ ਬਾਅਦ ਵੀ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਹੁਣ ਪਰਿਵਾਰ ਨੂੰ ਇਹ ਚਿੰਤਾ ਹੈ ਵੀ ਜਿਹੜੀ ਅਗਲੀ ਪੇਸ਼ੀ ਚੌਦਾਂ ਅਕਤੂਬਰ ਦੀ ਹੈ, ਉਸ ਦਿਨ ਉਹਨਾਂ ਦਾ ਕਿਸੇ ਦਾ ਚਾਚਾ, ਕਿਸੇ ਦਾ ਭਰਾ ਜਿਹੜਾ ਪਰਮਜੀਤ ਹੈ, ਉਹ ਆਪਣੇ ਪਰਿਵਾਰ ਦੇ ਵਿੱਚ ਆਵੇ ਤੇ ਉਹ ਬਾਇੱਜ਼ਤ ਬਰੀ ਹੋਵੇ। ਜਿਹੜੀ ਕੇਸ ਉਹਦੇ ਤੇ ਕੋਈ ਹੈ ਹੀ ਨਹੀਂ, ਕੋਰਟ ਵੱਲੋਂ ਖਾਰਜ ਕੀਤਾ ਗਿਆ, ਉਹ ਕੇਸ ਉਹਦੇ ਤੇ ਲਾਏ ਜਾ ਰਹੇ ਨੇ। ਜੇ ਬਾਹਰ ਜਾਣਾ ਤਾਂ ਆਪਣੇ ਦੇਸ਼ ਦੇ ਵਿੱਚ ਆਪਣੇ ਪੈਰ ਜ਼ਰੂਰ ਮਜ਼ਬੂਤ ਰੱਖਣੇ ਚਾਹੀਦੇ ਨੇ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਬੰਦਾ ਆਪਣੇ ਦੇਸ਼ 'ਚ ਆ ਕੇ ਤਾਂ ਰਹਿ ਸਕਦਾ, ਆਪਣੇ ਦੇਸ਼ 'ਚੋਂ ਤਾਂ ਕੋਈ ਬਾਹਰ ਨਹੀਂ ਕੱਢ ਸਕਦਾ। ਇਹ ਉਹਨਾਂ ਦੇਸ਼ਾਂ ਦੇ ਹਾਲਾਤ ਨੇ ਜਿਨ੍ਹਾਂ ਦੇਸ਼ਾਂ ਦੀਆਂ ਅਕਸਰ ਤਾਰੀਫਾਂ ਕੀਤੀਆਂ ਜਾਂਦੀਆਂ ਨੇ, ਕਾਨੂੰਨਾਂ ਦੀਆਂ ਤਾਰੀਫਾਂ ਕੀਤੀਆਂ ਜਾਂਦੀਆਂ ਨੇ, ਤੇ ਉੱਥੇ ਆਏ ਦਿਨ ਨਿੱਤ ਨਵੇਂ ਕੇਸ ਐਸੇ ਸੁਣਨ ਨੂੰ ਮਿਲਦੇ ਨੇ ਜਿੱਥੇ ਇਨਸਾਨੀਅਤ ਦਾ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ ਹੁੰਦਾ, ਕਾਨੂੰਨ ਦਾ ਦੂਰ ਦੂਰ ਤੱਕ ਕੋਈ ਲੈਣਾ ਨਹੀਂ ਹੁੰਦਾ। ਇੱਕ ਤਰੀਕੇ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਅਮਰੀਕਾ ਦੇ ਵਿੱਚ ਧੱਕੇਸ਼ਾਹੀ ਚੱਲਦੀ ਹੈ, ਕ੍ਰਾਈਮ ਜਿਹੜਾ ਉਹ ਸਿਖਰ ਤੇ ਹੈ ਤੇ ਹਰ ਪਾਸੇ ਹਾਹਾਕਾਰ ਹੈ। ਇਹ ਸੀ ਪਰਮਜੀਤ ਸਿੰਘ ਦਾ ਕੇਸ, ਜਿਹੜਾ ਤੀਹ ਸਾਲ ਆਪਣੀ ਜ਼ਿੰਦਗੀ ਦੇ ਉੱਥੇ ਬਤੀਤ ਕੀਤੇ, ਆਪਣੀ ਜਵਾਨੀ ਉੱਥੇ ਲੰਘਾਈ, ਉੱਥੇ ਬੱਚੇ ਜਵਾਨ ਹੋਏ, ਉੱਥੇ ਬਿਜ਼ਨਸ ਬਣਾਏ, ਉੱਥੇ ਇੰਨਾ ਆਪਣਾ ਅੰਪਾਇਰ ਖੜਾ ਕੀਤਾ ਮਿਹਨਤ ਕਰਕੇ। ਉਸ ਤੋਂ ਬਾਅਦ ਉਹ ਬੰਦਾ ਬਿਮਾਰ ਹੁੰਦਾ, ਉਹਨੂੰ ਬ੍ਰੇਨ ਟਿਊਮਰ ਹੁੰਦਾ, ਪਰ ਉਸੇ ਦੇਸ਼ ਵੱਲੋਂ ਜਿੱਥੇ ਉਹ ਇੰਨੇ ਟੈਕਸ ਭਰਦਾ ਰਿਹਾ, ਉਹਨੂੰ ਬਿਨਾਂ ਕਿਸੇ ਕਸੂਰ ਦੇ ਇਸ ਟਾਈਮ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਤੇ ਹਜੇ ਪਤਾ ਨਹੀਂ ਹੋਰ ਕਿੰਨੇ ਪਰਮਜੀਤ ਦੇ ਨਾਲ ਕੀ ਕੀ ਹੋਣਾ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।